ਸਤਿ ਸ਼੍ਰੀ ਅਕਾਲ ਪੰਜਾਬੀਓ, ਸਵਾਗਤ ਕਰਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਕੈਨੇਡਾ ਪੀਆਰ ਦੇ ਚਾਹਵਾਨ ਪੰਜਾਬੀ ਭਾਰਤੀਆਂ ਦੇ ਲਈ ਹੁਣ ਕੈਨੇਡਾ ਤੋਂ ਦੋ ਵੱਡੀਆਂ ਖੁਸ਼ਖਬਰੀਆਂ ਨਿਕਲ ਕੇ ਆ ਰਹੀਆਂ ਹਨ। ਜੀ ਹਾਂ, ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਹੁਣ ਖੁਦ ਕਹਿ ਦਿੱਤਾ ਗਿਆ ਹੈ ਕਿ ਕਿਹੜੀ ਕੈਟੇਗਰੀ ਦੇ ਵਿੱਚ ਹੁਣ ਸਭ ਤੋਂ ਵੱਧ ਕੈਨੇਡਾ ਦੇ ਵਿੱਚ ਪੰਜਾਬੀ ਭਾਰਤੀ ਸਟੂਡੈਂਟਾਂ ਨੂੰ ਪੀਆਰ ਮਿਲਣ ਵਾਲੀ ਹੈ। ਸੋ ਸਭ ਤੋਂ ਪਹਿਲਾਂ ਪਹਿਲੀ ਅਪਡੇਟ ਦੀ ਗੱਲ ਕਰੀਏ ਤੇ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਹੁਣ ਇੱਕ ਹੋਰ ਐਕਸਪ੍ਰੈਸ ਐਂਟਰੀ ਦਾ ਡਰਾਅ ਕੱਢਿਆ ਗਿਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਹ ਡਰਾਅ ਪੰਦਰਾਂ ਅਕਤੂਬਰ ਨੂੰ ਕੱਢਿਆ ਗਿਆ ਹੈ ਤੇ ਇਸ ਦੇ ਵਿੱਚ ਸੀਆਰਐਸ ਸਕੋਰ ਵੀ ਕਾਫੀ ਜ਼ਿਆਦਾ ਘੱਟ ਚਾਰ ਸੌ ਬਹੱਤਰ ਰੱਖਿਆ ਗਿਆ ਹੈ। ਪੱਚੀ ਸੌ ਦੇ ਕਰੀਬ ਲੋਕਾਂ ਨੂੰ ਇਨਵੀਟੇਸ਼ਨ ਲੈਟਰ ਵੀ ਭੇਜ ਦਿੱਤੇ ਗਏ ਹਨ ਤੇ ਸੀਆਰਐਸ ਸਕੋਰ ਵੀ ਇਸ ਦੇ ਵਿੱਚ ਪੰਜ ਸੌ ਤੋਂ ਹੇਠਾਂ ਦੱਸਿਆ ਜਾ ਰਿਹਾ ਹੈ। ਸੋ ਢਾਈ ਹਜ਼ਾਰ ਦੇ ਕਰੀਬ ਲੋਕਾਂ ਨੂੰ ਸਿੱਧੀ ਪੀਆਰ ਦੇ ਸੱਦੇ ਪੱਤਰ ਕੈਨੇਡਾ ਦੇ ਵਿੱਚ ਹੁਣ ਭੇਜ ਦਿੱਤੇ ਗਏ ਹਨ, ਜਿਸ ਦੇ ਵਿੱਚ ਕਿ ਸਭ ਤੋਂ ਵੱਡੀ ਗਿਣਤੀ ਸਟੂਡੈਂਟਾਂ ਦੀ ਸ਼ਾਮਲ ਹੈ। ਸੋ ਇਹ ਡਰਾਅ ਹੁਣ ਪੰਦਰਾਂ ਅਕਤੂਬਰ ਨੂੰ ਕੱਢ ਦਿੱਤਾ ਗਿਆ ਹੈ। ਸੋ ਹੈਲਥ ਕੇਅਰ ਦੇ ਰਿਲੇਟਡ ਇਹ ਡਰਾਅ ਕੱਢਿਆ ਗਿਆ ਹੈ ਤੇ ਤੁਹਾਨੂੰ ਦੱਸ ਦਈਏ ਕਿ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਹੁਣ ਜਿਹੜੇ ਬਾਕੀ ਕੈਟੇਗਰੀ ਦੇ ਡਰਾਅ ਕੱਢੇ ਜਾ ਰਹੇ ਆ, ਉਹਨਾਂ ਦੇ ਵਿੱਚ ਸੀਆਰਐਸ ਸਕੋਰ ਪੰਜ ਸੌ ਪਲੱਸ ਚੱਲ ਰਿਹਾ ਹੈ, ਪਰ ਹੈਲਥ ਕੇਅਰ ਅਤੇ ਇਸ ਤੋਂ ਇਲਾਵਾ ਫਰੈਂਚ ਲੈਂਗੁਏਜ ਦੇ ਵਿੱਚ ਜਿੰਨੇ ਵੀ ਡਰਾਅ ਕੱਢੇ ਜਾ ਰਹੇ ਹਨ, ਸੋ ਫਰੈਂਚ ਲੈਂਗੁਏਜ ਦੇ ਵਿੱਚ ਜਿੱਥੇ ਕਿ ਛੇ ਅਕਤੂਬਰ ਨੂੰ ਇੱਕ ਡਰਾਅ ਕੱਢਿਆ ਗਿਆ ਸੀ, ਜਿਸ ਦੇ ਵਿੱਚ ਸੀਆਰਐਸ ਸਕੋਰ ਹੈਲਥ ਕੇਅਰ ਦੇ ਨਾਲੋਂ ਵੀ ਕਾਫੀ ਜ਼ਿਆਦਾ ਘੱਟ ਸੀ, ਸਿਰਫ ਚਾਰ ਸੌ ਬੱਤੀ ਦੇ ਉੱਤੇ ਹੀ ਪੰਤਾਲੀ ਸੌ ਲੋਕਾਂ ਨੂੰ ਇਨਵੀਟੇਸ਼ਨ ਲੈਟਰ ਭੇਜੇ ਗਏ ਸਨ। ਸੋ ਵੱਡੀ ਖੁਸ਼ਖਬਰੀ ਹੁਣ ਇਹ ਹੈ ਕਿ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਹੈ ਕਿ ਕੈਨੇਡਾ ਦੇ ਵਿੱਚ ਜੇਕਰ ਵੀ ਹੁਣ ਕਿਸੇ ਵੀ ਸਟੂਡੈਂਟ ਨੇ ਪੀਆਰ ਲੈਣੀ ਹੈ ਤੇ ਉਹ ਹੈਲਥ ਕੇਅਰ ਜਾਂ ਫਿਰ ਇਸ ਤੋਂ ਇਲਾਵਾ ਫਰੈਂਚ ਲੈਂਗੁਏਜ ਜੇਕਰ ਸਿੱਖ ਲੈਂਦਾ ਹੈ ਜਾਂ ਫਿਰ ਹੈਲਥ ਕੇਅਰ ਦੇ ਨਾਲ ਰਿਲੇਟਡ ਆਪਣਾ ਕੋਰਸ ਜਾਂ ਫਿਰ ਇਸ ਤੋਂ ਇਲਾਵਾ ਆਪਣੀ ਸਟੱਡੀ ਜਾਂ ਫਿਰ ਵਰਕ ਪਰਮਿਟ ਲੈ ਲੈਂਦਾ ਹੈ, ਸੋ ਉਸ ਦੇ ਲਈ ਹੁਣ ਕੈਨੇਡਾ ਦੇ ਵਿੱਚ ਪੀਆਰ ਲੈਣੀ ਕੋਈ ਜ਼ਿਆਦਾ ਮੁਸ਼ਕਲ ਨਹੀਂ ਹੋਵੇਗੀ, ਕਿਉਂਕਿ ਸੀਆਰਐਸ ਸਕੋਰ ਕਾਫੀ ਜ਼ਿਆਦਾ ਘੱਟ ਹੈ ਤੇ ਪਲੱਸ ਟੂ ਪਾਸ ਸਟੂਡੈਂਟ ਵੀ ਕੈਨੇਡਾ ਦੇ ਵਿੱਚ ਆਸਾਨੀ ਦੇ ਨਾਲ ਪੀਆਰ ਲੈ ਸਕਦੇ ਹਨ। ਸੋ ਇਸੇ ਦੌਰਾਨ ਜਿੰਨੇ ਵੀ ਡਰਾਅ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਸਾਲ ਦੋ ਹਜ਼ਾਰ ਪੱਚੀ ਦੇ ਦੌਰਾਨ ਕੱਢੇ ਗਏ ਆ, ਸਭ ਤੋਂ ਘੱਟ ਸੀਆਰਐਸ ਸਕੋਰ ਹੈਲਥ ਦੇ ਵਿੱਚ ਜਾਂ ਫਿਰ ਇਸ ਤੋਂ ਇਲਾਵਾ ਇਸ ਤੋਂ ਵੀ ਘੱਟ ਸੀਆਰਐਸ ਸਕੋਰ ਜਿਹੜਾ ਆ ਉਹ ਫਰੈਂਚ ਲੈਂਗੁਏਜ ਦੇ ਵਿੱਚ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਰੱਖਿਆ ਗਿਆ ਹੈ। ਸੋ ਹੁਣ ਕੈਨੇਡਾ ਦੇ ਵਿੱਚ ਜਿਹੜੇ ਵੀ ਪੰਜਾਬੀ ਭਾਰਤੀ ਸਟੂਡੈਂਟ ਪੀਆਰ ਲੈਣਾ ਚਾਹੁੰਦੇ ਆ, ਉਹਨਾਂ ਦੇ ਲਈ ਇਹ ਕਿਤੇ ਨਾ ਕਿਤੇ ਵੱਡੀ ਰਾਹਤ ਵੀ ਹੈ ਕਿ ਹੁਣ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਖੁਦ ਇਹ ਕਿਹਾ ਜਾ ਰਿਹਾ ਹੈ ਕਿ ਕੈਨੇਡਾ ਦੇ ਵਿੱਚ ਹੈਲਥ ਕੇਅਰ ਅਤੇ ਇਸ ਤੋਂ ਇਲਾਵਾ ਫਰੈਂਚ ਬੋਲਣ ਵਾਲਿਆਂ ਦੀ ਕਾਫੀ ਜ਼ਿਆਦਾ ਕਮੀ ਹੈ। ਸੋ ਇਸੇ ਕਾਰਨ ਹੁਣ ਜਿਹੜੇ ਵੀ ਪੀਆਰ ਲੈਣਾ ਚਾਹੁੰਦੇ ਆ, ਜੇਕਰ ਇਹ ਦੋਨਾਂ ਕੈਟੇਗਰੀਆਂ ਦੇ ਵਿੱਚ ਆ ਜਾਂਦੇ ਆ ਤੇ ਉਹਨਾਂ ਨੂੰ ਆਸਾਨੀ ਦੇ ਨਾਲ ਆਉਣ ਵਾਲੇ ਸਮੇਂ ਦੇ ਦੌਰਾਨ ਵੀ ਪੀਆਰ ਮਿਲ ਸਕਦੀ ਹੈ।